ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਅੱਜ ਤੋਂ ਇੱਕ ਸੌ ਦੋ ਸਾਲ ਪਹਿਲਾਂ ਇੱਕੀ ਜਨਵਰੀ ਉੱਨੀ ਸੌ ਚੌਵੀ ਨੂੰ ਮਹਾਨ ਵੀ ਆਈ ਲੈਨਿਨ, ਜਿਹੜੇ ਕਿ ਪਹਿਲੇ ਸਮਾਜਵਾਦੀ ਇਨਕਲਾਬ ਦੇ ਬਾਨੀ ਹੈ, ਉਹਨਾਂ ਦਾ ਦੇਹਾਂਤ ਹੋਇਆ ਸੀ। ਅਸੀਂ ਉਹਨਾਂ ਨੂੰ ਇਨਕਲਾਬੀ ਸ਼ਰਧਾਂਜਲੀ ਭੇਂਟ ਕਰਦੇ ਹੋਏ ਆਪਣੇ ਪਾਠ ਦਰਸ਼ਕਾਂ ਨਾਲ ਸਾਂਝਾ ਕਰਨਾ ਚਾਹੁੰਦੇ ਹਾਂ ਕਿ ਉਹਨਾਂ ਦੀ ਮੌਤ ਤੋਂ ਬਾਅਦ ਦੁਨੀਆ ਭਰ ਦੇ ਬਹੁਤ ਸਾਰੇ ਕਵੀਆਂ, ਸਾਹਿਤਕਾਰਾਂ, ਕਲਾਕਾਰਾਂ, ਰਾਜਨੀਤੀਵਾਨਾਂ ਅਤੇ ਹੋਰ ਪ੍ਰੋਮੀਨੈਂਟ ਲੋਕਾਂ ਨੇ ਦੁਨੀਆ ਦਾ ਉਹ ਕਿਹੜਾ ਹਿੱਸਾ ਹੈ ਜਿੱਥੋਂ ਉਹਨਾਂ ਨੂੰ ਸ਼ਰਧਾਂਜਲੀਆਂ ਨਾ ਦਿੱਤੀਆਂ ਗਈਆਂ ਹੋਣ। ਉਹਨਾਂ ਸ਼ਰਧਾਂਜਲੀਆਂ ਨੂੰ ਇੱਕ ਕਿਤਾਬ ਦੀ ਸ਼ਕਲ ਦੇ ਵਿੱਚ ਛਾਪਿਆ ਗਿਆ, ਕਿਉਂਕਿ ਉਹ ਅੱਡ ਅੱਡ ਭਾਸ਼ਾਵਾਂ ਦੇ ਵਿੱਚ ਦਿੱਤੀਆਂ ਸੀ ਅਗਲਿਆਂ ਨੇ। ਉਹਨਾਂ ਨੂੰ ਪੰਜਾਬੀ ਦੇ ਵਿੱਚ ਜਿਹੜਾ ਉਲੱਥਾ ਕਰਨ ਦਾ ਕੰਮ ਹੈ, ਦਿੱਲੀ ਯੂਨੀਵਰਸਿਟੀ ਦੇ ਇੱਕ ਵੱਡੇ ਵਿਦਵਾਨ ਜਿਨ੍ਹਾਂ ਜੇ ਡਾਕਟਰ ਹਰਭਜਨ ਸਿੰਘ ਜੀ, ਉਹਨਾਂ ਨੇ ਉਸ ਨੂੰ ਲੈਨਿਨ ਨੈਣ ਨਕਸ਼ ਨਾਂ ਦੀ ਕਿਤਾਬ ਦੇ ਵਿੱਚ ਛਾਪਿਆ ਅਤੇ ਫਿਰ ਸੋਵੀਅਤ ਰੂਸ ਨੇ ਉਹਨਾਂ ਨੂੰ ਸੱਦਿਆ ਸੀ, ਉੱਥੇ ਉਹ ਗਏ ਸੀ ਇਸ ਗੱਲ ਦੇ ਕਰਕੇ, ਅਤੇ ਉੱਥੇ ਆ ਕੇ ਵਾਪਸ ਆ ਕੇ ਉਹਨਾਂ ਨੇ ਨਿਰਭਉ ਨਿਰਵੈਰ ਨਾਂ ਦੀ ਇੱਕ ਕਿਤਾਬ ਲਿਖੀ ਸੀ ਅਤੇ ਦੱਸਿਆ ਸੀ ਵੀ ਅਸੀਂ ਅਰਦਾਸ ਕਰਦੇ ਹਾਂ ਸਿੱਖ ਵੀ ਨਿਰਭਉ ਨਿਰਵੈਰ ਦੀ, ਅਤੇ ਜੇ ਕਿਤੇ ਨਿਰਭਉ ਅਤੇ ਨਿਰਵੈਰ ਦੇਖਿਆ ਕੁਛ ਤਾਂ ਉਹ ਸੋਵੀਅਤ ਰੂਸ ਦੇ ਵਿੱਚ ਦੇਖਿਆ। ਇਹ ਉਹਨਾਂ ਵੱਲੋਂ ਆਪਣੇ ਆਪ ਉਸ ਲੈਨਿਨ ਦੀਆਂ ਮਹਾਨ ਘਾਲਣਾਵਾਂ ਨੂੰ ਇੱਕ ਕਿਸਮ ਦਾ ਅਕਨੋਲਜ ਕਰਨਾ ਹੈ। ਅਸੀਂ ਆਪਣੇ ਦਰਸ਼ਕਾਂ ਨੂੰ ਉਹਨਾਂ ਵੱਡੇ ਆਦਰਸ਼ਾਂ 'ਤੇ ਚੱਲਣ ਲਈ ਅਪੀਲ ਵੀ ਕਰਦੇ ਹਾਂ, ਕੋਸ਼ਿਸ਼ ਅਸੀਂ ਵੀ ਕਰਾਂਗੇ ਵੀ ਇਹਦੇ 'ਤੇ ਚੱਲਿਆ ਜਾਵੇ ਤਾਂ ਕਿ ਭਾਰਤੀ ਲੋਕਾਂ ਦੀ ਬੰਦ ਖਲਾਸੀ ਕਰਨ ਲਈ ਇੱਕ ਇਨਕਲਾਬ ਕੀਤਾ ਜਾ ਸਕੇ ਜਿਹੜਾ ਸਭ ਦੀ ਬਰਾਬਰੀ ਵਾਲਾ ਹੋਵੇ। ਦੂਸਰੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਕਿ ਪੰਜਾਬ ਸਰਕਾਰ ਜਿਸ ਤਰ੍ਹਾਂ ਪੱਤਰਕਾਰਾਂ ਦੇ ਮਗਰ ਪਈ ਹੋਈ ਹੈ ਅਤੇ ਚੌਵੀ ਤਰੀਕ ਨੂੰ ਬਠਿੰਡੇ ਮੁਜ਼ਾਹਰਾ ਹੋਣਾ ਹੈ, ਹੁਣ ਇੱਕ ਹੋਰ ਪੱਤਰਕਾਰ ਦਾ ਵੀ ਇੱਕ ਚੈਨਲ ਬੰਦ ਕਰ ਦਿੱਤਾ। ਅਤੇ ਇਹ ਅਸੀਂ ਸਮਝਦੇ ਹਾਂ ਵੀ ਜਿੱਥੇ ਪੰਜਾਬ ਇਹੋ ਜਿਹਾ ਕੰਮ ਕਰ ਰਹੀ ਹੈ, ਉੱਥੇ ਦਿੱਲੀ ਦੀ ਸਰਕਾਰ ਵੀ ਘੱਟ ਨਹੀਂ। ਜੰਮੂ ਕਸ਼ਮੀਰ ਦੇ ਵਿੱਚ ਜਿਹੜੀ ਕਿ ਸਿੱਧਾ ਲੈਫਟੀਨੈਂਟ ਗਵਰਨਰ ਦੇ ਅਧੀਨ ਹੈ ਪੁਲਿਸ ਅਤੇ ਹੋਮ ਮਿਨਿਸਟਰ ਅਮਿਤ ਸ਼ਾਹ ਦੇ ਅਧੀਨ ਹੈ, ਉੱਥੇ ਪੰਦਰਾਂ ਜਨਵਰੀ ਤੋਂ ਲੈ ਕੇ ਅਠਾਰਾਂ ਉੱਨੀ ਜਨਵਰੀ ਤੱਕ, ਅਠਾਰਾਂ ਦੀ ਛੁੱਟੀ ਛੱਡ ਦਿਓ ਐਤਵਾਰ ਦੀ, ਲਗਾਤਾਰ ਚਾਰ ਦਿਨ ਉਹਨਾਂ ਨੂੰ ਉੱਥੋਂ ਦੇ ਇੱਕ ਥਾਣੇ ਦੇ ਵਿੱਚ ਇੱਕ ਪੱਤਰਕਾਰ ਜਿਹੜਾ ਇੰਡੀਅਨ ਐਕਸਪ੍ਰੈਸ ਦਾ ਹੈ, ਬਸ਼ਾਰਤ ਮਸੂਦ, ਉਸ ਨੂੰ ਚਾਰ ਦਿਨ ਲਗਾਤਾਰ ਥਾਣੇ 'ਚ ਸੱਦਿਆ ਜਾਂਦਾ ਰਿਹਾ ਸਾਈਬਰ ਪੁਲਿਸ ਸਟੇਸ਼ਨ ਦੇ ਵਿੱਚ।
ਤੇ ਉਹਨਾਂ ਤੋਂ ਲਗਾਤਾਰ ਪੁੱਛ ਪੜਤਾਲ ਕੀਤੀ ਜਾਂਦੀ ਰਹੀ। ਉਹਨਾਂ ਨੂੰ ਮਜਬੂਰ ਕੀਤਾ ਗਿਆ। ਸੋਲਾਂ ਤਰੀਕ ਨੂੰ ਉੱਥੋਂ ਥਾਣੇ ਤੋਂ ਉਹਨੂੰ ਸਿੱਧੇ ਮੈਜਿਸਟ੍ਰੇਟ ਦੇ ਕੋਲ ਲੈ ਗਏ ਤੇ ਉਹਨਾਂ ਨੂੰ ਕਿਹਾ ਗਿਆ ਕਿ ਤੂੰ ਆਹ ਬੌਂਡ ਦੇ ਉੱਤੇ ਸਾਈਨ ਕਰ ਮੈਜਿਸਟ੍ਰੇਟ ਦੇ ਸਾਹਮਣੇ। ਉਹਨੇ ਇਨਕਾਰ ਕਰਤਾ। ਮੈਜਿਸਟ੍ਰੇਟ ਨੂੰ ਕਿਹਾ ਵੀ ਮੈਂ ਕੋਈ ਅਜਿਹੀ ਗੱਲ ਨਹੀਂ ਕੀਤੀ ਜਿਹਦੇ ਨਾਲ ਮੈਂ ਅਜਿਹੇ ਬੌਂਡ ਸਾਈਨ ਕਰਾਂ। ਬੌਂਡ ਸੀਗਾ ਵੀ ਮੇਰੇ ਕਰਕੇ ਕੋਈ ਕਿਸੇ ਤਰ੍ਹਾਂ ਦੀ ਜਿਹੜੀ ਗੜਬੜ ਨਹੀਂ ਹੋਊਗੀ। ਉਹ ਕਹਿੰਦਾ ਮੈਂ ਗੜਬੜ ਕਰਨ ਵਾਲਾ ਹੀ ਹੈ ਨਹੀਂ। ਉਹਦਾ ਉਹਦੇ ਪਿੱਛੇ ਗੱਲ ਕੀ ਹੈ? ਉਹਦੇ ਪਿੱਛੇ ਗੱਲ ਇਹ ਹੈ ਵੀ ਕੁਝ ਦਿਨ ਪਹਿਲਾਂ ਜੰਮੂ ਕਸ਼ਮੀਰ ਦੀ ਪੁਲਿਸ ਨੇ ਜੰਮੂ ਕਸ਼ਮੀਰ ਦੇ ਸਾਰੇ ਦੇ ਵਿੱਚ ਜਿੰਨੇ ਵੀ ਮਸ ਜਿੰਨੇ ਵੀ ਉੱਥੇ ਹੈਗੇ ਹੈ ਮਸਜਿਦਾਂ ਨੇ, ਉਹਨਾਂ ਸਾਰੀਆਂ ਮਸਜਿਦਾਂ ਦਾ ਕੌਣ ਕਰਿੰਦਾ ਹੈਗਾ, ਉਹਦੀ ਪੂਰਾ ਬਾਇਓਡਾਟਾ, ਉਹਨਾਂ ਦੇ ਪਰਿਵਾਰਾਂ ਦਾ ਪੂਰਾ ਬਾਇਓਡਾਟਾ, ਉਹਨਾਂ ਦੇ ਡਾਕੂਮੈਂਟਸ ਲੈ ਰਹੀ ਸੀ ਤੇ ਇਸ ਨੇ ਇੰਡੀਅਨ ਐਕਸਪ੍ਰੈਸ ਦੇ ਵਿੱਚੋਂ ਖਬਰ ਲਾਈ ਸੀ। ਤੇ ਕੰਮ ਪੁਲਿਸ ਕਰੇ ਲੋਕਾਂ 'ਚ ਅਸ਼ਾਂਤੀ ਫੈਲਾਉਣ ਵਾਲਾ ਤੇ ਉਹਦੇ ਲਈ ਬੌਂਡ ਲਿਖ ਕੇ ਦੇਵੇ ਪੱਤਰਕਾਰ, ਇਹ ਤਾਂ ਹੋ ਹੀ ਨਹੀਂ ਸਕਦਾ। ਅੱਜ ਇੰਡੀਅਨ ਐਕਸਪ੍ਰੈਸ ਨੇ ਕਿਹਾ ਵੀ ਅਸੀਂ ਇੰਡੀਅਨ ਐਕਸਪ੍ਰੈਸ ਅਦਾਰਾ ਆਪਣੇ ਪੱਤਰਕਾਰ ਦੇ ਨਾਲ ਡਟ ਕੇ ਖੜ੍ਹਾ ਹੈ ਤੇ ਉਹ ਪਿਛਲੇ ਵੀਹ ਸਾਲਾਂ ਤੋਂ ਜੰਮੂ ਕਸ਼ਮੀਰ ਦੇ ਵਿੱਚ ਕੰਮ ਕਰ ਰਿਹਾ ਹੈਗਾ। ਅਗਲੀ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਕਿ ਸਰਕਾਰ ਚਾਹੇ ਪੰਜਾਬ ਦੀ ਹੋਵੇ ਤੇ ਚਾਹੇ ਹਰਿਆਣੇ ਦੀ ਹੋਵੇ ਤੇ ਚਾਹੇ ਕੋਈ ਹੋਰ ਹੋਵੇ, ਘੱਟੋ ਘੱਟ ਬੀਜੇਪੀ ਤੇ ਦੀਆਂ ਸਰਕਾਰਾਂ ਉਹ ਜ਼ਮੀਨਾਂ ਖੋਹਣ ਦੇ ਲਈ ਕਿਸ ਤਰ੍ਹਾਂ ਦੇ ਹੱਥਕੰਡੇ ਅਪਣਾਉਂਦੀਆਂ, ਇਹਦੀ ਉਦਾਹਰਨ ਕੱਲ੍ਹ ਜਿਹੜੀ ਹੈ ਹਰਿਆਣੇ ਤੋਂ ਆ ਗਈ ਅੱਜ ਇੰਡੀਅਨ ਐਕਸਪ੍ਰੈਸ ਦੀ ਖਬਰ ਅਨੁਸਾਰ। ਹਰਿਆਣਾ ਸਰਕਾਰ ਨੇ ਜਿਹੜੀ ਗੁਰੂਗ੍ਰਾਮ ਮੈਟਰੋ ਯੋਜਨਾ ਹੈਗੀ ਹੈ, ਉਹ ਲਿਮਟਿਡ ਹੈ, ਇੱਕ ਕੰਪਨੀ ਹੈ, ਪ੍ਰਾਈਵੇਟ ਸੰਸਥਾ ਹੈ, ਉਸ ਨਾ ਉਸ ਨੂੰ ਅਧਿਕਾਰ ਦੇਤਾ ਵੀ ਜਿਹੜਾ ਦੋ ਹਜ਼ਾਰ ਤੇਰਾਂ ਦਾ ਜ਼ਮੀਨ ਅਕਵਾਇਰ ਕਰਨ ਦਾ ਕਾਨੂੰਨ ਹੈ, ਉਸ ਤੋਂ ਇਲਾਵਾ ਉਹ ਸਿੱਧੇ ਉਹ ਜਿਹੜੀ ਕੰਪਨੀ ਹੈ ਸਿੱਧਾ ਲੋਕਾਂ ਦੇ ਨਾਲ ਜ਼ਮੀਨ ਲੈਣ ਲਈ ਇਕਰਾਰ ਕਰ ਸਕਦੀ ਹੈ, ਉਹਨਾਂ ਨਾਲ ਗੱਲਬਾਤ ਕਰ ਸਕਦੀ ਹੈ। ਅਗਲੀ ਜਿਹੜੀ ਖਤਰਨਾਕ ਗੱਲ ਹੈ ਉਹ ਇਹ ਹੈ ਕਿ ਜੇ ਕੋਈ ਬੰਦਾ ਜ਼ਮੀਨ ਦਿੰਦਾ ਨਹੀਂ, ਉਹਦੇ ਲਈ ਬਹਿਸ ਕਰਦਾ ਜਾਂ ਨੈਗੋਸ਼ੀਏਸ਼ਨ 'ਚ ਆਉਂਦਾ ਨਹੀਂ, ਤਾਂ ਉਸ ਦੀ ਜ਼ਮੀਨ ਸਰਕਾਰ ਧੱਕੇ ਨਾਲ ਅਕਵਾਇਰ ਕਰ ਲੂਗੀ ਤੇ ਉਸ ਵਿਰੁੱਧ ਜਿਹੜਾ ਦੋ ਹਜ਼ਾਰ ਤੇਰਾਂ ਦੇ ਜਿਹੜਾ ਕਾਨੂੰਨ ਹੈ ਉਸ ਮੁਤਾਬਕ ਕਾਰਵਾਈ ਕਰਾਂਗੇ। ਉਹ 'ਚ ਦਲੀਲ ਇਹ ਦਿੱਤੀ ਗਈ ਹੈ ਵੀ ਜਿਹੜਾ ਦੋ ਹਜ਼ਾਰ ਤੇਰਾਂ ਦਾ ਕਾਨੂੰਨ ਹੈ, ਜੇ ਉਸ ਮੁਤਾਬਕ ਅਸੀਂ ਅਕਵਾਇਰ ਕਰਨੀ ਹੋਵੇ, ਉਹਦੇ 'ਚ ਸੋਸ਼ਲ ਆਡਿਟ ਹੁੰਦਾ ਹੈ, ਫਿਰ ਉਹਦੀਆਂ ਅੱਡ ਅੱਡ ਸੁਣਵਾਈਆਂ ਹੁੰਦੀਆਂ ਨੇ, ਫਿਰ ਲੋਕਾਂ ਦੇ ਇਤਰਾਜ਼ ਆ ਜਾਂਦੇ ਹੈ, ਉਹਨਾਂ ਨੂੰ ਦੂਰ ਕਰਦਿਆਂ ਹੋਇਆਂ ਕੰਮ ਬਹੁਤ ਜ਼ਿਆਦਾ ਲੇਟ ਹੋ ਜਾਂਦਾ। ਇਸ ਕਰਕੇ ਉਹ ਲੇਟ ਕੱਢਣ ਲਈ ਸਿੱਧਾ ਹੀ ਕੰਪਨੀ ਲੋਕਾਂ ਨਾਲ ਗੱਲ ਕਰੇ, ਉਹਨਾਂ ਨੂੰ ਮੁਆਵਜ਼ਾ ਦੇ ਦੇਵੇ ਤੇ ਉਹ ਜੇ ਲੋਕ ਮੰਨ ਜਾਂਦੇ ਆ ਠੀਕ ਹੈ, ਨਹੀਂ ਮੰਨਦੇ ਤਾਂ ਫਿਰ ਧੱਕੇ ਨਾਲ ਜ਼ਮੀਨ ਲੈ ਲਾਂਗੇ। ਇਹ ਗੁੰਡਾਗਰਦੀ ਹੈ, ਨਿਰੀ ਨਿਰੀ ਗੁੰਡਾਗਰਦੀ ਹੈ।
ਸੋ ਇਹਦੇ ਤੋਂ ਵੀ ਤੁਹਾਨੂੰ ਆਪਾਂ ਜਾਣੂ ਰਹਿਣਾ ਚਾਹੀਦਾ। ਅਗਲੀ ਗੱਲ ਦੋਸਤੋ, ਕੱਲ੍ਹ ਦੋ ਗਵਰਨਰਾਂ ਨੇ, ਤਾਮਿਲਨਾਡੂ ਦੇ ਗਵਰਨਰ ਸ਼੍ਰੀ ਆਰ ਐਨ ਰਵੀ ਜੀ ਤੇ ਕੇਰਲਾ ਦੇ ਗਵਰਨਰ ਸ਼੍ਰੀ ਆਰਲੇਕਰ ਜੀ, ਇਹਨਾਂ ਦੋਵਾਂ ਨੇ, ਪਹਿਲਾਂ ਰਵੀ ਸਾਹਿਬ ਦੀ ਗੱਲ ਕਰ ਲੈਂਦੇ ਹਾਂ। ਅਸੈਂਬਲੀ ਦੇ ਵਿੱਚ ਜਿਹੜੀ ਉਹਨਾਂ ਦੀ ਡਿਊਟੀ ਹੈ, ਸਾਲ ਦੇ ਸ਼ੁਰੂ 'ਚ ਜਦੋਂ ਸੈਸ਼ਨ ਸ਼ੁਰੂ ਹੁੰਦਾ ਹੈ ਅਸੈਂਬਲੀ ਦਾ, ਤਾਂ ਇਹ ਰਿਵਾਜ ਹੈ ਵੀ ਗਵਰਨਰ ਉਸ ਦੇ ਵਿੱਚ ਆਪਣਾ ਐਡਰੈਸ ਪੜ੍ਹਦਾ ਹੈ, ਤੇ ਚਾਹੇ ਗਵਰਨਰ ਐਡਰੈਸ ਪੜ੍ਹੇ ਕਿਸੇ ਵੀ ਸੂਬੇ ਦਾ, ਤੇ ਚਾਹੇ ਰਾਸ਼ਟਰਪਤੀ ਜੀ ਪਾਰਲੀਮੈਂਟ ਦੇ ਸੈਸ਼ਨ ਦੇ ਵਿੱਚ ਬੋਲਣ, ਉਹ ਉਹ ਗੱਲ ਬੋਲਦੇ ਆ ਜੋ ਉੱਤੋਂ ਕੇਂਦਰ ਦੀ ਸਰਕਾਰ ਜਾਂ ਹੇਠਾਂ ਸੂਬਿਆਂ ਦੀ ਸਰਕਾਰ ਲਿਖ ਕੇ ਦਿੰਦੀ ਹੈ, ਉਹ ਭਾਸ਼ਣ ਉਹਨੇ ਬੋਲਣਾ ਹੁੰਦਾ, ਉਹ ਸਰਕਾਰ ਦਾ ਭਾਸ਼ਣ ਹੁੰਦਾ, ਤੇ ਉਹ ਉਸ ਸਰਕਾਰ ਨੂੰ ਮੇਰੀ ਸਰਕਾਰ ਕਹਿ ਕੇ ਬੋਲਦਾ, ਤੇ ਉਹਦੇ 'ਚ ਬਹੁਤ ਸਾਰੇ ਇਤਰਾਜ਼ ਹੋ ਸਕਦੇ ਆ, ਤੇ ਉਦੋਂ ਬਾਅਦ ਬਹਿਸ ਹੁੰਦੀ ਹੈ, ਜਿਹਨੂੰ ਅਸੀਂ ਕਹਿੰਦੇ ਆ ਰਾਸ਼ਟਰਪਤੀ ਦੇ ਭਾਸ਼ਣ ਤੇ ਬਹਿਸ ਹੋਈ, ਰਾਜਪਾਲ ਦੇ ਭਾਸ਼ਣ ਤੇ ਬਹਿਸ ਹੋਈ। ਰਾਜਪਾਲ ਦਾ ਭਾਸ਼ਣ ਰਾਜਪਾਲ ਦਾ ਨਿੱਜੀ ਭਾਸ਼ਣ ਨਹੀਂ, ਸਰਕਾਰ ਦਾ ਭਾਸ਼ਣ ਹੈ, ਉਹਦੇ ਉੱਤੇ ਬਹਿਸ ਹੁੰਦੀ ਹੈ, ਜਿਹੜੇ ਲੋਕਾਂ ਨੂੰ ਜੋ ਇਤਰਾਜ਼ ਹੁੰਦੇ ਆ ਉਹ ਕਰ ਲੈਂਦੇ ਆ। ਪਰ ਨਹੀਂ, ਰਵੀ ਸਾਹਿਬ ਨੂੰ ਚੌਥਾ ਸਾਲ ਹੈ ਲਗਾਤਾਰ ਕਿ ਉਹ ਭਾਸ਼ਣ ਨਹੀਂ ਪੜ੍ਹ ਰਹੇ। ਕਦੇ ਕੋਈ ਬਹਾਨਾ, ਕਦੇ ਕੋਈ ਬਹਾਨਾ। ਪਿਛਲੀ ਵਾਰੀ ਬਹਾਨਾ ਲਾ ਲਿਆ ਵੀ ਇਹ ਜਿਹੜਾ ਜਿਹੜਾ ਤਾਮਿਲ ਗੀਤ ਗਾਉਂਦੇ ਆ, ਤਾਮਿਲ Song, ਉਹਦੀ ਬਜਾਏ ਨੈਸ਼ਨਲ ਐਂਥਮ ਗਾਉਣ। ਉੱਥੋਂ ਦੀ ਅਸੈਂਬਲੀ ਦਾ ਨਿਯਮ ਹੈ ਕਿ ਜਦੋਂ ਸੈਸ਼ਨ ਸ਼ੁਰੂ ਹੁੰਦਾ ਉਦੋਂ ਪਹਿਲਾਂ ਤਾਮਿਲ Song ਗਾਉਂਦੇ ਹੈ, ਜਦੋਂ ਖਤਮ ਹੁੰਦਾ ਉਦੋਂ ਬਾਅਦ ਉਹ ਜਿਹੜਾ ਉਹ ਨੈਸ਼ਨਲ ਐਂਥਮ, ਕੌਮੀ ਤਰਾਨਾ ਗਾਉਂਦੇ ਹੈ। ਤੇ ਪਰ ਨਹੀਂ, ਰਵੀ ਜੀ ਨੇ ਤਾਂ ਪੜ੍ਹਨਾ ਨਹੀਂ ਹੁੰਦਾ ਨਾ ਅਸਲ 'ਚ, ਉਹਨੂੰ ਉਹ ਸਰਕਾਰ ਦੀਆਂ ਗੱਲਾਂ ਕਹਿਣੀਆਂ ਬੁਰੀਆਂ ਲੱਗਦੀਆਂ, ਉਹਨਾਂ ਨੂੰ ਤਾਂ ਸੰਘ 'ਚੋਂ ਬਾਹਰ ਨਹੀਂ ਆਉਂਦੀਆਂ ਗੱਲਾਂ ਉਹ। ਤੇ ਉਹ ਕੱਲ੍ਹ ਵੀ ਵਾਕਆਊਟ ਕਰ ਗਏ, ਉਲਟਾ ਸਰਕਾਰ ਤੇ ਇਲਜ਼ਾਮ ਲਾ ਰਹੇ, ਐਂ ਬਿਹੇਵ ਕਰ ਰਹੇ ਹੈ ਵੀ ਜਿਵੇਂ ਉਸ ਭਾਸ਼ਣ ਦਾ ਜਵਾਬ ਦੇਣਾ ਉਹ ਆਪੋਜੀਸ਼ਨ ਦੇ ਲੀਡਰ ਵਜੋਂ ਉਹਦਾ ਧਰਮ ਹੈ। ਉੱਥੇ ਆਪੋਜੀਸ਼ਨ ਬੈਠੀ ਹੈ, ਉਹ ਕਰ ਲੂਗੀ ਸਵਾਲ ਜਿਹੜੇ ਗੱਲ ਤੁਸੀਂ ਕਹਿੰਦੇ ਹੋ, ਤੁਹਾਡਾ ਤਾਂ ਰੋਲ ਹੀ ਨਹੀਂ, ਤੁਸੀਂ ਤਾਂ ਪੜ੍ਹਨਾ ਸੀ, ਉਹ ਨਹੀਂ ਕਰ ਰਹੇ। ਕੇਰਲਾ ਦਾ ਗਵਰਨਰ ਨੇ ਪਿਕ ਐਂਡ ਚੂਜ਼ ਕਰ ਲਈ, ਕੋਈ ਚੀਜ਼ਾਂ ਪੜ੍ਹ ਲਈਆਂ, ਕੋਈ ਛੱਡਤੀਆਂ, ਕੋਈ ਆਪਦੇ ਕੋਲੋਂ ਦੋ ਲਾਈਨਾਂ ਜੋੜਤੀਆਂ, ਇਹੋ ਜਿਹਾ ਕੁਛ ਕਰ ਲਿਆ। ਜਦੋਂ ਚਲਿਆ ਗਿਆ ਤਾਂ ਫਿਰ ਉੱਥੋਂ ਦੇ ਮੁੱਖ ਮੰਤਰੀ ਨੇ ਪਿਨਾਰੀ ਵਿਜੈਨ ਉਹਨਾਂ ਨੇ ਕਿਹਾ ਕਿ ਵੀ ਆਹ ਗੱਲਾਂ ਉਹਨੇ ਕੀਤੀਆਂ ਨੇ, ਅਸੀਂ ਜਿਹੜਾ ਭਾਸ਼ਣ ਤੁਹਾਨੂੰ ਮੈਂਬਰਾਂ ਨੂੰ ਦਿੱਤਾ ਹੋਇਆ ਉਹਨੂੰ ਪਾਸ ਸਮਝਾਂਗੇ, ਜਿਹੜਾ ਉਹ ਪੜ੍ਹ ਕੇ ਗਏ ਆ, ਬੋਲ ਕੇ ਗਏ ਆ, ਉਹਨੂੰ ਨਹੀਂ ਪਾਸ ਸਮਝਾਂਗੇ। ਹੁਣ ਸਵਾਲ ਇਹ ਹੈ ਕਿ ਇਹੋ ਜਿਹੇ ਗਵਰਨਰਾਂ ਦੀ ਵੈਸੇ ਲੋੜ ਕਿਹੜੀ ਹੈ, ਜਿਹੜੇ ਚੁਣੇ ਹੀ ਹੋਏ ਨਹੀਂ, ਉੱਤੋਂ ਥਾਪੇ ਹੋਏ ਹੈ। ਅੱਗੇ ਵੀ ਪਹਿਲੇ ਸਮਿਆਂ ਦੇ ਵਿੱਚ ਸਰਕਾਰ ਕਿਸੇ ਹੋਰ ਨੇ ਲਾਏ ਹੁੰਦੇ ਆ ਗਵਰਨਰ, ਸੂਬੇ 'ਚ ਕੋਈ ਹੋਰ ਸਰਕਾਰ ਹੁੰਦੀ ਹੈ, ਉਹਨੂੰ ਉਹੀ ਪੜ੍ਹਨਾ ਪੈਂਦਾ ਜੋ ਸੂਬੇ ਦੀ ਸਰਕਾਰ ਲਿਖ ਕੇ ਦਿੰਦੀ ਹੈ। ਸੋ ਇਹਦੇ ਗਵਰਨਰਾਂ ਦੇ ਅਹੁਦਿਆਂ ਦੇ ਖਤਮ ਹੋਣ ਦੀ ਹੀ ਮੰਗ ਉੱਠਣੀ ਚਾਹੀਦੀ ਹੈ। ਇਹ ਐਵੇਂ ਹੀ ਦਖਲ ਅੰਦਾਜ਼ੀ ਕਰਦੇ ਹੈ। ਬੀਜੇਪੀ ਦੀਆਂ ਸਰਕਾਰਾਂ ਨੂੰ ਕੋਈ ਇਤਰਾਜ਼ ਨਹੀਂ ਹੁੰਦਾ, ਉਹਨਾਂ ਉਹ ਉਹ ਗਵਰਨਰ ਠੀਕ ਉਹੀ ਪੜ੍ਹੇ ਆਉਂਦੇ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਉਹ ਇਹ ਹੈ ਕਿ ਜਿਹੜੇ ਸੈਸ਼ਨ ਜੱਜ ਨੇ ਆਪਣੇ ਸੰਭਲ ਦੇ ਵਿੱਚ ਕੁਛ ਦਿਨ ਪਹਿਲਾਂ, ਚਾਰ ਪੰਜ ਦਿਨ ਪਹਿਲਾਂ, ਜਿਹੜੀ ਪਿਛਲੇ ਸਾਲ ਨਵੰਬਰ ਦੋ ਹਜ਼ਾਰ ਚੌਵੀ 'ਚ ਸੰਭਲ ਦੇ ਵਿੱਚ ਇੱਕ ਮਸਜਿਦ ਦਾ ਚੱਕਰ ਪਾਇਆ, ਉੱਥੇ ਗੋਲੀ ਚਲਵਾਈ, ਉਹ ਜਿਹੜਾ ਸੀਓ ਸੀਗਾ ਅਨੁਜ ਚੌਧਰੀ, ਉਸ ਨੇ, ਤੇ ਇੱਕ ਮੁੰਡਾ ਜ਼ਖਮੀ ਹੋ ਗਿਆ ਸੀ, ਉਹ ਇਲਾਜ ਕਰਾ ਕੇ ਆਇਆ, ਉਹਨੇ ਉਹ ਸਾਰੇ ਦਰਿਆਮਤਾਂ ਕਰ ਲਈਆਂ, ਕੁਛ ਨਹੀਂ ਸੀ ਹੋਇਆ। ਆਖਰ ਚੀਫ ਜੁਡੀਸ਼ੀਅਲ ਮੈਜਿਸਟ੍ਰੇਟ ਜਿਹੜੇ ਸੀਗੇ ਸੰਭਲ ਦੇ, ਉਹਨਾਂ ਨੇ ਉਸ ਪੁਲਿਸ ਅਧਿਕਾਰੀ ਦੇ ਉੱਤੇ ਤੇ ਹੋਰ ਦਸ ਜਣਿਆਂ ਤੇ ਪਰਚੇ ਦਰਜ ਕਰਨ ਦਾ ਹੁਕਮ ਸੁਣਾ ਦਿੱਤਾ। ਉਹ ਹੁਕਮ ਹੁਣ ਯੂਪੀ ਦੀ ਸਰਕਾਰ ਦੇ ਉੱਤੇ ਹੁਕਮ ਹੈ ਉਹ ਤਾਂ, ਤੇ ਉਹਨਾਂ ਨੇ ਕਰ ਕਰਾ ਕੇ ਇਲਾਹਾਬਾਦ ਹਾਈ ਕੋਰਟ ਨੇ ਜਿਹੜਾ ਹੈ ਉਸ ਜੱਜ ਦੀ ਬਦਲੀ ਸਹਾਰਨਪੁਰ ਢਾਈ ਤਿੰਨ ਸੌ ਕਿਲੋਮੀਟਰ ਦੂਰ ਕਰਤੀ ਵੀ ਲੈ ਤੂੰ ਤਾਂ ਕਰਾ ਐਫ ਆਈ ਆਰ। ਉਹਨੇ ਕਿਹਾ ਸੀ ਵੀ ਹਫ਼ਤੇ ਦੇ ਵਿੱਚ ਕਰਕੇ ਮੈਨੂੰ ਦੱਸੋ, ਉਹ ਹਫ਼ਤਾ ਜੇ ਆਇਆ ਨਹੀਂ ਤੇ ਜੱਜ ਸਾਹਿਬ ਨੂੰ ਬਾਹਰ ਬਦਲਤਾ। ਜੇ ਅਜਿਹਾ ਇਨਸਾਫ ਹੈ, ਇਹੀ ਕੁਛ ਦਿੱਲੀ ਦੇ ਵਿੱਚ ਜਦੋਂ ਦੋ ਹਜ਼ਾਰ ਵੀਹ ਦੇ ਦੰਗੇ, ਜਿਨ੍ਹਾਂ ਦੇ ਵਿੱਚ ਵਿਚਾਰੇ ਇਹ ਉਮਰ ਖਾਲਿਦ ਹੁਣੀ ਹਾਲੇ ਤੱਕ ਜੇਲ੍ਹਾਂ 'ਚ ਬੈਠੇ ਹੈ, ਉਦੋਂ ਇੱਕ ਜੱਜ ਸੀਗੇ ਸਾਡੇ ਜਿਹੜੇ, ਉਹਨਾਂ ਨੇ ਜਿਹੜਾ ਜਿਹੜਾ ਸੀਗਾ ਉਹਨਾਂ ਨੇ ਵੀ ਕਿਹਾ ਸੀਗਾ, ਮੁਰਲੀਧਰਨ ਸਾਹਿਬ ਨੇ, ਜਸਟਿਸ ਮੁਰਲੀਧਰ, ਕਿ ਵੀ ਜਿਹੜੇ ਇਹ ਕਪਿਲ ਮਿਸ਼ਰਾ, ਪ੍ਰਵੇਸ਼ ਵਰਮਾ ਤੇ ਜਿਹੜਾ ਉਹ ਅਨੁਰਾਗ ਠਾਕੁਰ ਹੈ, ਇਹਨਾਂ ਦੇ ਉੱਤੇ ਪਰਚਾ ਦਰਜ ਕਰੋ ਤੇ ਦੱਸੋ। ਰਾਤੋਂ ਰਾਤ ਉਹਨਾਂ ਦੀ ਬਦਲੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੀ ਕਰਤੀ ਸੀ। ਜਿਹੜੀ ਜਿੱਥੇ ਬੀਜੇਪੀ ਜਾਂ ਬੀਜੇਪੀ ਦੇ ਪੱਖੀ ਬੰਦਿਆਂ ਤੇ ਕੋਈ ਕਾਰਵਾਈ ਆਉਂਦੀ ਹੈ ਤਾਂ ਜੁਡੀਸ਼ਰੀ ਹਰਕਤ ਚ ਆ ਕੇ ਉਸ ਜੱਜ ਦੇ ਉੱਤੇ ਹੀ ਉਸੇ ਨੂੰ ਇਹ ਬਦਲਦੀ ਹੈ, ਉਹਨਾਂ ਬੰਦਿਆਂ ਦੇ ਖਿਲਾਫ ਕਾਰਵਾਈ ਨਹੀਂ ਹੋਣ ਦਿੰਦੀ। ਇਹ ਇੱਕ ਬੜਾ ਮਾੜਾ ਤੇ ਦੁਰਭਾਗ ਵਾਲਾ ਜਿਹੜਾ ਹੈਗਾ ਪੱਖ ਹੈਗਾ ਸਾਡੇ ਇਸ ਦਾ। ਸੋ ਅਗਲੀ ਗੱਲ, ਟਿਸ ਹੈ ਜਿਹੜਾ Tata Institute of Social Sciences Bombay, ਉੱਥੋਂ ਦੇ ਨੌ ਵਿਦਿਆਰਥੀਆਂ ਦੇ ਉੱਤੇ ਐਕਸ਼ਨ ਲਿਆ ਸੀਗਾ ਜਦੋਂ ਉਹਨਾਂ ਨੇ ਸਾਈਂ ਬਾਬਾ ਦਾ ਦਿਨ ਮਨਾਇਆ ਸੀਗਾ, ਤੇ ਜੱਜ ਉਹ ਉਹਨਾਂ ਦੀ ਐਪਲੀਕੇਸ਼ਨ ਲੱਗੀ ਹੋਈ ਸੀਗੀ ਐਂਟੀਸਪੇਟਰੀ ਬੇਲ ਦੀ। ਜੱਜ ਨੇ ਐਂਟੀਸਪੇਟਰੀ ਬੇਲ ਤਾਂ ਦੇ ਦਿੱਤੀ, ਪਰ ਜਿਹੜਾ ਭਾਸ਼ਣ ਝਾੜਿਆ ਉਹ ਇੱਕ ਜੱਜ ਵਾਲਾ ਭਾਸ਼ਣ ਨਹੀਂ ਗਾ। ਉਹ ਕਹਿੰਦਾ ਤੁਸੀਂ ਆਪਣੀ ਜ਼ਿੰਦਗੀ ਤਬਾਹ ਕਰ ਲਈ, ਤੁਹਾਨੂੰ ਕੀ ਲੋੜ ਸੀ ਇਹ ਕਰਨ ਦੀ, ਤੁਸੀਂ ਐਡੀ ਐਡੀ ਦੂਰੋਂ ਪੜ੍ਹਨ ਆਏ ਹੋ, ਆਪਣਾ ਕੈਰੀਅਰ ਬਣਾਓ, ਹੁਣ ਆਹ ਕੇਸ ਕਰਕੇ ਤੁਹਾਡਾ ਸਾਰਾ ਕੈਰੀਅਰ ਤਬਾਹ ਹੋ ਜੂ, ਤੁਹਾਨੂੰ ਕੋਈ ਸਰਕਾਰੀ ਨੌਕਰੀ ਨਹੀਂ ਮਿਲਣੀ, ਤੁਸੀਂ ਬਾਹਰ ਅੰਦਰ ਨਹੀਂ ਜਾ ਸਕਦੇ। ਮਤਲਬ ਇਹ ਭਾਸ਼ਣ ਇੱਕ ਜੱਜ ਦਾ, ਜੱਜ ਨੇ ਤਾਂ ਦੇਖਣਾ ਕਾਨੂੰਨ ਮੁਤਾਬਕ ਕੀ ਕਿਸੇ ਦਾ ਜਨਮ ਦਿਨ ਮਨਾਉਣਾ ਗੈਰ ਕਾਨੂੰਨੀ ਗੱਲ ਹੈ। ਇਹ ਮਤਲਬ ਇਹ ਗੱਲ ਦੇਖਣੀ ਚਾਹੀਦੀ ਸੀ ਵੀ ਇਹ ਪਰਚਾ ਹੀ ਦਰਜ ਹੋ ਗਿਆ, ਗਲਤ ਦਰਜ ਹੋ ਗਿਆ, ਇਸੇ ਨੂੰ ਕੈਂਸਲ ਕਰੀਏ। ਤੇ ਤੁਸੀਂ ਉਹਨਾਂ ਬੱਚਿਆਂ ਨੂੰ ਡਿਮੋਰਲਾਈਜ਼ ਕਰ ਰਹੇ ਹੋ, ਜਿਹੜਾ ਉਹਨਾਂ ਦਾ ਡੈਮੋਕ੍ਰੈਟਿਕ ਰਾਈਟ ਹੈ ਕਿ ਕਿਸੇ ਦਾ ਜਨਮ ਮਨਾਉਣ, ਕਿਸੇ ਦੀ ਸ਼ਹੀਦੀ ਮਨਾਉਣ, ਇਹ ਉਹਨਾਂ ਦਾ ਰਾਈਟ ਹੈ। ਇਹ ਜੱਜ ਦਾ ਕੰਮ ਨਹੀਂ ਗਾ ਇਹੋ ਜਿਹੇ ਭਾਸ਼ਣ ਦੇਣਾ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।